ਰਾਗ ਭੈਰਵ ਬਾਣੀ ਨਾਮਦੇਵ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਘਰ ਕੀ ਨਾਰ ਤਿਆਗੇ ਅੰਧਾ, ਪਰ ਨਾਰੀ ਸਿਉ ਘਾਲੇ ਧੰਧਾ। ਜੈਸੇ ਸਿੰਬਲ ਦੇਖ ਸੁਆ ਬਿਗਸਾਨਾ, ਅੰਤ ਕੀ ਬਾਰ ਮੁਆ ਲਪਟਾਨਾ। ਪਾਪੀ ਕਾ ਘਰ ਅਗਨੇ ਮਾਹ, ਜਲਤ ਰਹੇ ਮਿਟਵੇ ਕਬ ਨਾ। ਹਰ ਕੀ ਭਗਤ ਨ ਦੇਖੇ ਜਾਏ, ਮਾਰਗ ਛੋੜ ਅਮਾਰਗ ਪਾਏ। ਮੂਲੋ ਭੂਲਾ ਆਵੇ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਜੋ ਬੇਸਵਾ ਕੇ ਪਰੇ ਅਖਾੜਾ, ਕਾਪਰ ਪਹਿਰ ਕਰੇ ਸਿੰਗਾਰਾ। ਪੂਰੇ ਤਾਲ ਨਿਹਾਲੇ ਸਾਸ, ਬਾਕੋ ਗਲੇ ਜਮ ਕਾ ਹੈ ਫਾਸ। ਜਾਕੇ ਮਸਤਕ ਲਿਖਿਓ ਕਰਮਾ, ਸੋ ਪਜ ਪਰਹਿ ਗੁਰ ਕੀ ਸਰਨਾ। ਕਹਿਤ ਨਾਮਦੇਉ ਇਹ ਵਿਚਾਰ, ਇਨ ਬਿਧ ਸੰਤੋ ਉਤਰੇ ਪਾਰ। ਕਹਿਤ ਨਾਮਦੇਉ ਇਹ ਵਿਚਾਰ, ਇਨ ਬਿਧ ਸੰਤੋ ਉਤਰੇ ਪਾਰ। ਇਹ ਸ਼ਬਦ ਸਤਿਗੁਰ ਨਾਮਦੇਵ ਜੀ ਵੱਲੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਭੈਰੋਂ ਅੰਗ 1164 ਤੇ ਸੁਸ਼ੋਭਿਤ ਹੈ। ਸਤਿਗੁਰ ਨਾਮਦੇਵ ਜੀ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਜਿਵੇਂ ਪਾਪੀ ਲੋਕ ਆਪਣੇ ਕਰਮਾਂ ਕਰਕੇ ਉਹਨਾਂ ਦੇ ਅੰਦਰ ਅੱਗ ਲੱਗੀ ਰਹਿੰਦੀ ਹੈ ਤੇ ਉਹ ਮਿਟਦੇ ਨਹੀਂ ਹੈ, ਇਸ ਕਰਕੇ ਜਿਹੜੇ ਅਜਿਹੇ ਲੋਕ ਆ ਉਹਨਾਂ ਦੇ ਨਾਲ ਸੰਗਤ ਜਿਹੜੀ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਤਾਂ ਹਰ ਟਾਈਮ ਕੁਰਾਹੇ ਹੀ ਪਏ ਰਹਿੰਦੇ ਹੈ। ਜੋ ਕਰਨਾ ਚਾਹੀਦਾ ਹੈ ਨੇਕੀਆਂ ਨੂੰ ਛੱਡ ਕੇ ਬਦੀਆਂ ਤੇ ਤੁਰੇ ਹੁੰਦੇ ਹੈ। ਸੋ ਅਜਿਹੇ ਲੋਕਾਂ ਦੀ ਜੋ ਸਤਿਗੁਰ ਨਾਮਦੇਵ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ, ਘਰ ਕੀ ਨਾਰ ਤਿਆਗੇ ਅੰਧਾ। ਕਹਿੰਦੇ ਪੁਰਸ਼ ਜੋ ਹੈ ਘਰ ਦੀ ਇਸਤਰੀ ਨੂੰ ਛੱਡ ਕੇ ਅੰਨ੍ਹਾ ਹੋ ਕੇ ਬਾਹਰ ਤੁਰਿਆ ਫਿਰਦਾ ਹੈ। ਪਰ ਨਾਰੀ ਸਿਉ ਘਾਲੇ ਧੰਦਾ, ਪਰਾਈ ਇਸਤਰੀ ਦੇ ਨਾਲ ਉਹ ਆਪਣੇ ਸੰਬੰਧ ਪੈਦਾ ਕਰਦਾ ਹੈ, ਜਿਹੜਾ ਕਿ ਬਾਣੀ ਇਸ ਦੀ ਵਿਰੋਧਤਾ ਕਰਦੀ ਹੈ। ਉਹ ਤਾਂ ਕਹਿੰਦੇ ਜੇ ਤੂੰ ਧਰਮ ਕਰਨਾ ਹੈ, ਜੇ ਤੂੰ ਗ੍ਰਸਤ ਵਿੱਚ ਆ ਗਿਆ ਤਾਂ ਧਰਮ ਕਰ, ਨਹੀਂ ਤਾਂ ਫਿਰ ਕੀਤਾ ਕਿਉਂ, ਗ੍ਰਸਤ ਨੂੰ ਅਪਣਾਇਆ ਕਿਉਂ? ਸਤਿਗੁਰ ਕਬੀਰ ਪਾਤਸ਼ਾਹ ਜੀ ਕਹਿ ਰਹੇ, ਗ੍ਰਸਤ ਕਰੇ ਤੋ ਧਰਮ ਕਰ, ਨਹੀਂ ਤੋ ਕਰ ਬਿਰਾਗ, ਬੈਰਾਗੀ ਹੋ ਬੰਧਨ ਕਰੇ ਤਾਕੋ ਬੜੋ ਭਾਗ। ਅਜਿਹੇ ਲੋਕਾਂ ਦੇ ਕਹਿੰਦੇ ਬਹੁਤ ਹੀ ਮਾੜੇ ਕਰਮ ਹੈ ਜਿਹੜੇ ਘਰ ਦੀ ਇਸਤਰੀ ਨੂੰ ਛੱਡ ਕੇ ਬਾਹਰ ਸੰਬੰਧ ਪੈਦਾ ਕਰਦੇ ਹੈ। ਇਹ ਧੰਦਾ ਜਿਹੜਾ ਹੈ ਬਹੁਤ ਹੀ ਮਾੜਾ ਹੈ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਜਿਵੇਂ ਕਹਿੰਦੇ ਤੋਤਾ ਜਿਹੜਾ ਸਿੰਬਲ ਦੇ ਦਰਖਤ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਹੈ, ਉਸ ਤੇ ਆਉਂਦਾ ਹੈ, ਪਰ ਉਸ ਦੇ ਰਸ ਦੇ ਵਿੱਚ ਲਪੇਟਿਆ ਜਾਂਦਾ ਹੈ, ਉਸ ਦੀ ਮੌਤ ਹੁੰਦੀ ਫਿਰ। ਅੰਤ ਕੀ ਬਾਰ ਮੂਆ ਲਪਟਾਨਾ। ਉਹਦੇ ਨਾਲ ਨਾਲ ਜਦੋਂ ਚਿਪਕ ਜਾਂਦਾ ਫਿਰ ਛੁੱਟਦਾ ਨਹੀਂ, ਤਾਂ ਫਿਰ ਮੌਤ ਹੋ ਜਾਂਦੀ ਹੈ। ਲਾਲਚ ਕਿਸੇ ਵੀ ਚੀਜ਼ ਦਾ ਸਿਵਾਏ ਉਸ ਪਰਮਾਤਮਾ ਤੋਂ ਮਾੜਾ ਹੈ। ਪਾਪੀ ਕਾ ਘਰ ਅਗਨੇ ਮਹਾ, ਜਲਤ ਰਹੇ ਮਿਟਵੇ ਕਬ ਨਾ। ਕਹਿੰਦੇ ਜੋ ਪਾਪੀ ਲੋਕ ਹੈ ਉਹ ਤਾਂ ਹਮੇਸ਼ਾ ਉਹਨਾਂ ਦੇ ਅੰਦਰ ਅੱਗ ਲੱਗੀ ਰਹਿੰਦੀ ਹੈ। ਜਲਤ ਰਹੇ ਮਿਟਵੇ ਕਬ ਨਾ। ਇਹ ਅੱਗ ਕਹਿੰਦੇ ਉਹਨਾਂ ਦੀ ਬੁਝਦੀ ਨਹੀਂ, ਕਦੇ ਵੀ ਸ਼ਾਂਤੀ ਨਹੀਂ ਹੁੰਦੀ, ਕਿਉਂਕਿ ਪਾਪਾਂ ਦੀ ਅੱਗ ਉਸਦੇ ਪ੍ਰੇਮ ਤੋਂ ਬਿਨਾਂ, ਪਰਮਾਤਮਾ ਦੇ ਕਿਰਪਾ ਤੋਂ ਬਿਨਾਂ ਬੁਝ ਸਕਦੀ ਨਹੀਂ। ਅਜਿਹੇ ਪਾਪੀ ਲੋਕ ਤਾਂ ਰਾਤਾਂ ਨੂੰ ਵੀ ਪਾਪ ਕਰਨ ਤੁਰ ਪੈਂਦੇ ਹੈ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਲੈ ਫਾਹੇ ਰਾਤੀ ਤੁਰੇ ਪ੍ਰਭ ਜਾਣੇ ਪ੍ਰਾਣੀ। ਕਹਿੰਦੇ ਰਾਤ ਨੂੰ ਲੋਕਾਂ ਨੂੰ ਲੁੱਟਣ ਲਈ ਤੁਰ ਪਏ। ਕੀ ਤੁਸੀਂ ਸਮਝਦੇ ਕਿ ਰਾਤ ਹੋ ਗਈ ਤਾਂ ਪਰਮਾਤਮਾ ਨੂੰ ਪਤਾ ਨਹੀਂ? ਉਹ ਤਾਂ ਹਰ ਟਾਈਮ ਪ੍ਰਾਣੀ ਦੇ ਨਾਲ ਹੈ। ਪ੍ਰਭੂ ਸਭ ਕੁਝ ਜਾਣਦਾ ਹੈ, ਪਰ ਬੰਦਾ ਚਤਰਾਈਆਂ ਕਰਦਾ ਹੈ। ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ। ਪਰਾਈਆਂ ਇਸਤਰੀਆਂ ਨੂੰ ਤੱਕਦਾ ਹੈ ਲੁਕ ਲੁਕ ਕੇ, ਅੰਦਰ ਕੁਛ ਹੋਰ ਚੱਲ ਰਿਹਾ, ਦੱਸ ਕੁਛ ਹੋਰ ਰਿਹਾ। ਬਿਖਮ ਥਾਏ ਮਿੱਠਾ ਮਧੁਰ ਮਾਣੀ। ਜਿਹੜੀ ਜ਼ਹਿਰ ਹੈ ਉਹਨੂੰ ਮਿੱਠਾ ਕਰਕੇ ਖਾ ਰਿਹਾ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਕਹਿੰਦੇ ਜਿਹੋ ਜਿਹਾ ਕੀਤਾ ਕਿਸੇ ਨੇ ਪਾ ਲੈਣਾ। ਕਰਮੀ ਆਪੋ ਆਪਣੀ ਕਹਿ ਨੇੜੇ ਕਹਿ ਦੂਰ। ਕਿਉਂਕਿ ਬੰਦਾ ਜਿਹੜਾ ਆਪਣੇ ਕਰਮਾਂ ਕਰਕੇ ਹੀ ਦੁੱਖ ਭੋਗਦਾ ਹੈ, ਕਿਸੇ ਦੇ ਦਿੱਤੇ ਹੋਏ ਦੁੱਖ ਨਹੀਂ ਹੈ। ਪਰਮਾਤਮਾ ਤਾਂ ਦਿਆਲੂ ਹੈ, ਕਿਰਪਾਲੂ ਹੈ, ਉਹ ਤਾਂ ਕਹਿੰਦਾ ਹਰ ਸਮੇਂ ਸੁੱਖ ਦੇ ਵਿੱਚ ਰਹਿ। ਜੇ ਉਹ ਨਾ ਦਿਆਲੂ ਹੋਵੇ ਤਾਂ ਪਾਪੀ ਨੂੰ ਤਾਂ ਧੁੱਪ ਵੀ ਨਾ ਮਿਲੇ, ਹਵਾ ਵੀ ਨਾ ਮਿਲੇ, ਪਾਣੀ ਵੀ ਨਾ ਮਿਲੇ, ਸਭ ਕੁਝ ਦੇ ਰਿਹਾ। ਪਰ ਪਾਪੀ ਜਿਹੜਾ ਲੋਕ ਆ ਉਹ ਸਮਝਦੇ ਨਹੀਂ। ਅਜਰਾਇਲ ਫਰਿਸ਼ਤਾ ਤਿਲ ਭੀੜੇ ਘਾਣੀ। ਪੰਜਵੇਂ ਪਾਤਸ਼ਾਹ ਕਹਿੰਦੇ ਜੀ ਕਿ ਜਦੋਂ ਮੌਤ ਆਉਂਦੀ ਫਿਰ ਅਜਿਹੇ ਪਾਪੀਆਂ ਨੂੰ ਇਸ ਤਰ੍ਹਾਂ ਕਹਿੰਦੇ ਪੀੜਿਆ ਜਾਂਦਾ ਜਿਵੇਂ ਤਿਲਾਂ ਨੂੰ ਦੀ ਘਾਣੀ ਦੇ ਵਿੱਚ ਜਦੋਂ ਉਹਨਾਂ ਚੋਂ ਤੇਲ ਕੱਢਿਆ ਜਾਂਦਾ ਤਾਂ ਕੋਹਲੂ ਦੇ ਵਿੱਚ ਪੀੜੇ ਜਾਂਦੇ ਆ। ਇਸ ਤਰ੍ਹਾਂ ਪਾਪੀਆਂ ਦੇ ਅੰਦਰ ਜਿਹੜੀ ਅੱਗ ਜਿਹੜੀ ਹੈ, ਸਤਿਗੁਰੂ ਨਾਮਦੇਵ ਜੀ ਕਹਿੰਦੇ ਕਦੀ ਮਿਟਦੀ ਨਹੀਂ। ਹਰ ਕੇ ਭਗਤ ਨਾ ਦੇਖੇ ਜਾਏ, ਮਾਰਗ ਛੋੜ ਅਮਾਰਗ ਪਾਏ। ਜਿਹੜੇ ਕਹਿੰਦੇ ਪਰਮਾਤਮਾ ਦੀ ਭਗਤੀ ਨੂੰ ਦੇਖਦੇ ਨਹੀਂ, ਚੰਗਾ ਨਹੀਂ ਸਮਝਦੇ, ਉਹ ਹਮੇਸ਼ਾ ਹੀ ਕੁਰਸਤੇ ਤੇ ਤੁਰਦੇ ਆ। ਉਹ ਨੇਕੀਆਂ ਨਹੀਂ ਕਰਦੇ, ਬਦੀਆਂ ਤੇ ਤੁਰਦੇ ਆ। ਪੁੱਠੇ ਕੰਮਾਂ ਦੇ ਵਿੱਚ ਉਹਨਾਂ ਦਾ ਮਨ ਖੁਸ਼ ਰਹਿੰਦਾ ਹੈ। ਕਿਸੇ ਦੇ ਹੱਕਾਂ ਨੂੰ ਲੁੱਟਣਾ, ਖੋਹਣਾ, ਤਸ਼ੱਦਦ ਕਰਨਾ, ਇਹ ਉਹਨਾਂ ਦੇ ਮਨ ਦੀ ਖੁਸ਼ੀ ਹੁੰਦੀ ਹੈ। ਤੇ ਫਿਰ ਪਛਤਾਉਣਾ ਵੀ ਤਾਂ ਪੈਣਾ ਹੈ।
ਆਪਣਾ ਰਸਤਾ ਜਿਹੜਾ ਅਸਲੀ ਹੈ, ਕਹਿੰਦੇ ਮਾਰਗ ਨੂੰ ਛੱਡ ਕੇ ਅਮਾਰਗ ਨੂੰ ਅਪਣਾਉਂਦੇ ਹੈ, ਰਸਤਾ ਛੱਡ ਕੇ ਕੁਰਸਤਾ ਤੇ ਪੈਂਦੇ ਹੋ। ਮੂਲੋਂ ਭੁੱਲਾ ਆਵੇ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਕਹਿੰਦੇ ਉਸ ਪ੍ਰਭੂ ਨੂੰ, ਮੂਲ ਨੂੰ ਭੁੱਲ ਕੇ ਤੇ ਦੂਸਰੇ ਦੇ ਨਾਲ ਪ੍ਰੇਮ ਪਾਉਂਦਾ ਹੈ। ਅੰਮ੍ਰਿਤ ਖਾਣਾ ਚਾਹੀਦਾ ਸੀ, ਪਰ ਖਾ ਕਹਿੰਦੇ ਜ਼ਹਿਰ ਰਿਹਾ। ਅੰਮ੍ਰਿਤ ਅਸਲੀ ਉਸ ਦੇ ਪਰਮਾਤਮਾ ਦੇ ਨਾਮ ਦਾ ਹੈ। ਜਿਨ੍ਹਾਂ ਨੇ ਉਸ ਦੇ ਨਾਮ ਦਾ ਅੰਮ੍ਰਿਤ ਪੀਤਾ, ਉਹ ਅਮਰ ਹੋ ਗਏ, ਉਹ ਮਰੇ ਨਹੀਂ, ਮਰਦੇ ਨਹੀਂ। ਪਰ ਜਿਨ੍ਹਾਂ ਨੇ ਇਸ ਦੁਨੀਆ ਦੀਆਂ ਸਵਾਦਾਂ ਦਾ ਅੰਮ੍ਰਿਤ ਨੂੰ ਸਮਝ ਲਿਆ ਕਿ ਮਿੱਠੇ ਸਵਾਦ ਆ, ਉਹ ਜ਼ਹਿਰ ਦੀ ਤਰ੍ਹਾਂ ਮੁੜ ਕੇ ਹੋਏ। ਜੋ ਬੇਸਵਾ ਕੇ ਪਰੇ ਅਖਾੜਾ, ਕਾਪਰ ਪਹਿਰ ਕਰੇ ਸ਼ਿੰਗਾਰਾ। ਕਹਿੰਦੇ ਜਿਵੇਂ ਬੇਸਵਾ ਔਰਤ ਜਿਹੜੀ ਹੈ ਹਰ ਟਾਈਮ ਸ਼ਿੰਗਾਰ ਕਰਕੇ ਰੱਖਦੀ ਹੈ ਤੇ ਅਖਾੜਾ ਲੱਗਾ ਰਹਿੰਦਾ ਹੈ। ਅਖਾੜਾ ਮਾੜੇ ਲੋਕ ਆਉਂਦੇ ਹੈ, ਮਾੜੇ ਜਾਂਦੇ ਹੈ। ਇਹ ਜਿਹੜਾ ਅੱਠੇ ਪਹਿਰ ਉਹਦਾ ਕੰਮ ਹੈ, ਇਸ ਮਾੜੇ ਕੰਮ ਦੇ ਵਿੱਚ ਹਰ ਟਾਈਮ ਸ਼ਿੰਗਾਰ ਕਰਕੇ ਬੈਠੀ ਹੈ ਲੋਕਾਂ ਨੂੰ ਠੱਗਣ ਲਈ। ਇਹ ਬੇਸਵਾ ਪਰਾਏ ਪੁਰਖਾਂ ਦੇ ਨਾਲ ਸੰਬੰਧ ਬਣਾਉਣ ਲਈ ਸ਼ਿੰਗਾਰ ਕਰਦੀ ਹੈ। ਪੂਰੇ ਤਾਲ ਨਿਹਾਲੇ ਸਾਸ, ਬਾਕੋ ਗਲੇ ਜਮ ਕਾ ਹੈ ਫਾਸ। ਕਹਿੰਦੇ ਪੂਰੇ ਸਵਾਸਾਂ ਦੇ ਤਾਲ ਠੋਕਦੀ ਹੈ, ਆਵਾਜ਼ ਦੇ ਉੱਤੇ, ਸਾਜ਼ਾਂ ਦੇ ਉੱਤੇ ਪੂਰਾ ਜਦੋਂ ਨੱਚਿਆ ਜਾਂਦਾ ਤੇ ਕੋਈ ਪਰਵਾਹ ਨਹੀਂ ਹੁੰਦੀ, ਪਰ ਅੰਤ ਵੇਲੇ ਕਹਿੰਦੇ ਗਲੇ ਦੇ ਵਿੱਚ ਫਾਹੀ ਦਾ ਫੰਦਾ ਪੈਂਦਾ, ਕਿਉਂਕਿ ਕਰਮ ਹੀ ਮਾੜਾ ਹੈ, ਦੂਸਰੇ ਨਾਲ ਧੋਖਾ ਕਰਨਾ ਹੈ। ਲੇਕਿਨ ਜਿਨ੍ਹਾਂ ਨੇ ਇਸ ਪੇਸ਼ੇ ਨੂੰ ਛੱਡ ਕੇ ਉਸ ਪਰਮਾਤਮਾ ਦਾ ਨਾਮ ਜਪਿਆ, ਇੱਕ ਛਿਨ ਦੇ ਵਿੱਚ ਉਹ ਬੈਕੁੰਠ ਨੂੰ ਪਹੁੰਚ ਗਏ। ਗਨਕਾ ਥੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਗਨਕਾ ਥੀ ਕਿਸ ਕਰਮਾ ਜੋ ਪਰ ਪੁਰਖਾਂ ਸੇ ਰਮਤੀ ਭੋਗ, ਨਿਸਵਾ ਸਦ ਦੁਸ਼ਕਰਮ ਕਮਾਏ, RAM ਕਹਿਤ ਬੈਕੁੰਠ ਕੋ ਜਾਏ। ਪਰਮਾਤਮਾ ਦਾ ਨਾਮ ਇੰਨਾ ਸ਼ਕਤੀਵਾਨ ਹੈ, ਜਿਹੜੇ ਅੱਠੇ ਪਹਿਰ ਪੁੱਠੇ ਕੰਮ ਕਰਦੇ ਸੀ, ਇੱਕ ਛਿਨ ਛੱਡਿਆ, ਉਸ ਪਰਮਾਤਮਾ ਨਾਲ ਪ੍ਰੀਤ ਲਾਈ ਤੇ ਬੈਕੁੰਠ ਨੂੰ ਪਹੁੰਚ ਗਏ। ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰਹੈ ਗੁਰ ਕੀ ਸਰਨਾ। ਜਿਨ੍ਹਾਂ ਦੇ ਕਹਿੰਦੇ ਕਿਤੇ ਮੱਥੇ ਤੇ ਲੇਖ ਲਿਖਿਆ ਹੈ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਦੀ ਸ਼ਰਨ ਵਿੱਚ ਚਲ ਜਾਂਦੇ ਹੈ, ਸੱਤ ਦੇ ਵਿੱਚ ਚਲ ਜਾਂਦੇ ਹੈ, ਸਤ ਸੰਗਤ ਮਿਲ ਜਾਂਦਾ ਉਹਨਾਂ ਨੂੰ, ਕਿਉਂਕਿ ਉਸ ਪਰਮਾਤਮਾ ਨੇ ਮਸਤਕ ਦੇ ਉੱਤੇ ਜੋ ਲੇਖ ਲਿਖ ਕੇ ਭੇਜਿਆ ਉਹ ਉਗੜਦੇ ਹੈ। ਕਹਿਤ ਨਾਮਦੇਉ ਇਹ ਵਿਚਾਰ, ਇਨ ਵਿਦ ਸੰਤੋ ਉਤਰੇ ਪਾਰ। ਸਤਿਗੁਰੂ ਨਾਮਦੇਵ ਜੀ ਕਹਿ ਰਹੇ ਹੈ ਕਿ ਇਹ ਸੱਚੀ ਵਿਚਾਰ ਜਿਹੜੀ ਕਰਨੀ ਚਾਹੀਦੀ ਹੈ ਕਿ ਜਿਹੜੇ ਪਰਮਾਤਮਾ ਦੇ ਭਗਤਾਂ ਨੂੰ, ਸੰਤਾਂ ਨੂੰ ਮਿਲਦੇ ਹੈ, ਉਹਨਾਂ ਦੀ ਸੰਗਤ ਕਰਦੇ ਹੈ, ਉਹਨਾਂ ਦੀ ਪ੍ਰੀਤ ਜਿਹੜੀ ਹੈ ਪਰਮਾਤਮਾ ਦੇ ਨਾਲ ਹੋ ਜਾਂਦੀ ਹੈ, ਉਹੀ ਇਸ ਭਵ ਸਾਗਰ ਤੋਂ ਪਾਰ ਹੁੰਦੇ ਹੈ, ਬਾਕੀ ਤਾਂ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਜਾਂਦੇ। ਸੋ ਇਸ ਜੀਵਨ ਦੇ ਵਿੱਚ ਜੋ ਸਵਾਸਾਂ ਦੀ ਪੂੰਜੀ ਦਿੱਤੀ ਪਰਮਾਤਮਾ ਨੇ, ਉਸਨੇ ਆਪਣਾ ਨਾਮ ਜਪਾਉਣ ਲਈ ਭੇਜਿਆ। ਪਰ ਪ੍ਰਾਣੀ ਇੱਥੇ ਆ ਕੇ ਜੋ ਦੁਨੀਆ ਦੇ ਪਦਾਰਥ ਹੈ, ਰਿਸ਼ਤੇ ਨਾਤੇ ਹੈ, ਇਹਨਾਂ ਦੇ ਵਿੱਚ ਖਚਾ ਖਚ ਹੋ ਜਾਂਦਾ ਹੈ, ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਮੂਲ ਗਵਾ ਬਹਿੰਦਾ ਹੈ। ਜੋ ਲੈ ਕੇ ਆਇਆ ਉਹ ਖਾਲੀ ਹੱਥੀਂ ਜਾਣਾ ਪੈ ਜਾਂਦਾ ਹੈ, ਕਿਉਂਕਿ ਅਖੀਰ ਤੇ ਤਾਂ ਹਿਸਾਬ ਕਿਤਾਬ ਹੋਣਾ ਹੀ ਹੈ। ਕਿਉਂਕਿ ਜਿਹੜੀ ਸਵਾਸਾਂ ਦੀ ਪੂੰਜੀ ਭੇਜੀ ਹੈ ਵਪਾਰ ਕਰਨ ਲਈ, ਉਹ ਕਾਹਦਾ ਵਪਾਰ ਆ ਕੇ ਇੱਥੇ ਕੀਤਾ, ਉਹ ਤਾਂ ਨਾਲ ਜਾਣਾ। ਸੋ ਆਓ ਸਤਿਗੁਰੂ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਆਪਣੀ ਕਿਰਪਾ ਕਰੋ, ਤੁਹਾਡੀ ਸਿਫਤ ਸਲਾਹ ਦੇ ਵਿੱਚ ਲੱਗ ਜਾਵੇ ਅਤੇ ਜੋ ਮਾੜੇ ਕੰਮ ਹੋ ਚੁੱਕੇ ਹੈ ਐਸੀ ਕਿਰਪਾ ਕਰੋ ਕਿ ਉਹਨਾਂ ਦਾ ਬੰਧਨ ਕੱਟੇ ਜਾਣ ਅਤੇ ਆਪਣੇ ਕਿਰਪਾ ਕਰੋ ਤਾਂ ਕਿ ਸ਼ੁੱਧ ਬਾਣੀ ਪੜ੍ਹੀ ਜਾਵੇ, ਉਚਾਰੀ ਜਾਵੇ ਅਤੇ ਇੰਨੀ ਮੱਤ ਉੱਚੀ ਬਖਸ਼ੋ, ਕਿਉਂਕਿ ਇਹ ਅੱਖਰੀ ਗਿਆਨ ਨਹੀਂ ਹੈ। ਤੁਹਾਡੀ ਕਿਰਪਾ ਦੇ ਨਾਲ ਹੀ ਬਾਣੀ ਦਾ ਭਾਵਨਾਤਮਕ ਅਰਥ ਜੋ ਹੈ ਤੁਸੀਂ ਹੀ ਕਰਵਾ ਸਕਦੇ ਹੋ, ਪ੍ਰਾਣੀ ਦੇ ਹੱਥ ਕੁਛ ਨਹੀਂ ਹੈ। ਇਹ ਬੇਨਤੀਆਂ ਅਰਦਾਸ ਅਰਜ਼ੋਈਆਂ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।